ਕਹਿੰਦੇ ਕਿ ਭਾਵੇਂ ਇਜ਼ਹਾਰ ਦੇ ਲਈ ਜ਼ੁਬਾਨ ਨਹੀਂ ਹੈ, ਪਰ ਫਿਰ ਵੀ ਪਿਆਰ ਦੀ ਭਾਸ਼ਾ ਬਾਖੂਬੀ ਦੇ ਨਾਲ ਸਮਝਦੇ ਨੇ ਇਹ ਬੇਜ਼ੁਬਾਨ। ਘਰਾਂ ਦੇ ਵਿੱਚ ਹਰ ਕੋਈ ਬੇਜ਼ੁਬਾਨ ਕੁੱਤੇ ਰੱਖਣ ਦਾ ਸ਼ੌਂਕੀ ਹੁੰਦਾ ਹੈ, ਤਾਂ ਉੱਥੇ ਹੀ ਬਹੁਤ ਸਾਰੇ ਲੋਕ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਵੀ ਸ਼ੌਂਕ ਰੱਖਦੇ ਨੇ ਕਿ ਅਗਰ ਅਸੀਂ ਆਪਣੇ ਘਰ ਦੇ ਵਿੱਚ ਇੱਕ ਕੁੱਤਾ ਪਾਲਿਆ ਹੈ ਤਾਂ ਉਹ ਸਾਡੀਆਂ ਕਮਾਂਡਸ ਫੋਲੋ ਕਰੇ, ਜਿੱਦਾਂ ਅਸੀਂ ਕਹਿੰਦੇ ਹਾਂ ਉਹ ਵੀ ਉੱਦਾਂ ਕਰੇ।
Jimmy, come, stay, sit. ਚਲੋ ਸਤਿ ਸ਼੍ਰੀ ਅਕਾਲ ਕਰੋ। ਡਾਊਨ, ਹੈ ਨਾ, Get up, heel, heel.
Training centre ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਹੁਤ ਸਾਰੇ ਅਲੱਗ-ਅਲੱਗ ਬਰੀਡਸ ਦੇ ਕੁੱਤਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਉਹ ਟ੍ਰੇਨਿੰਗ ਦਿੰਦਾ ਹੈ ਇਹ ਫੌਜੀ ਵੀਰ।
ਜਿੱਦਾਂ ਤੁਸੀਂ ਇਹਨਾਂ ਨੂੰ ਸਿਖਾਓਗੇ, ਬੱਚੇ ਵਾਲਾ ਕੰਮ ਹੈ ਜੀ, ਉਦਾਂ ਹੀ ਸਿੱਖਦੇ ਨੇ ਇਹ।
ਹੂੰ ਹੂੰ
ਜਿੱਦਾਂ ਬੱਚਿਆਂ ਨੂੰ ਪੜ੍ਹਾਉਂਦੇ ਆ, ਅਸੀਂ ਇਹਨਾਂ ਨੂੰ ਪੜ੍ਹਾਉਂਦੇ ਆ ਜੀ, ਇਹ ਵੀ ਪੜ੍ਹਦੇ ਨੇ ਜੀ।
ਹੂੰ ਅੱਛਾ।
ਹਰ ਇੱਕ ਗੱਲ ਮੰਨਦੇ ਨੇ, ਬੋਲ ਨਹੀਂ ਸਕਦੇ, ਸਾਰਾ ਕੁਝ ਸਮਝਣਗੇ, ਸਾਰਾ ਕੁਝ ਜਿੱਦਾਂ ਤੁਸੀਂ ਕਹੋਗੇ ਉੱਦਾਂ।
ਹੂੰ ਹੂੰ ਦਾ ਕਿ ਫੌਜੀ ਬੈਕਗ੍ਰਾਉਂਡ ਤੋਂ ਬੀਐਸਐਫ ਦੇ ਵਿੱਚ ਨੌਕਰੀ ਕਰ ਚੁੱਕੇ ਹੋ ਤੇ ਅੱਜ ਉਹ ਫੌਜੀ ਕੁੱਤਿਆਂ ਨੂੰ ਕਿਵੇਂ ਸਾਂਭਣ ਦੇ ਵਿੱਚ ਲੱਗ ਗਿਆ, ਉਹਨਾਂ ਨੂੰ ਟ੍ਰੇਨਿੰਗ ਦੇ ਵਿੱਚ ਲੱਗ ਗਿਆ, ਇਹ ਸਿਲਸਿਲਾ ਜ਼ਿੰਦਗੀ ਦਾ ਕਿੱਦਾਂ ਸ਼ੁਰੂ ਹੁੰਦਾ ਹੈ?
ਹਾਂਜੀ ਹਾਂ, B S F border security force ਤੋਂ। ਇਹ ਸਿਲਸਿਲਾ ਜੀ ਨੰਬਰ ਇੱਕ ਤਾਂ ਹੁਣ ਰਿਟਾਇਰਮੈਂਟ ਤੋਂ ਬਾਅਦ ਆ ਕੇ ਅਸੀਂ ਨੇ ਕੋਈ ਨਾ ਕੋਈ ਕੰਮ ਤਾਂ ਕਰਨਾ ਹੁੰਦਾ।
ਹੂੰ
ਜਿਵੇਂ ਪਿੱਛੋਂ ਵੀ ਡੌਗ ਨੂੰ ਟ੍ਰੇਨਿੰਗ ਦੇਣ ਦਾ ਸ਼ੌਕ ਸੀ, ਹੈ ਨਾ, ਬੜੀਆਂ ਸਾਰੀਆਂ ਪ੍ਰੋਬਲਮਸ ਆਉਂਦੀਆਂ ਸੀ।
ਹੂੰ ਹੂੰ
ਮੈਂ ਵੀ ਸਟਾਰਟਿੰਗ ਦੇ ਵਿੱਚ ਡੌਗ ਰੱਖਿਆ ਸੀ, ਉਹ ਵੀ ਇੱਦਾਂ ਹੀ ਕਰਦਾ ਸੀ।
ਅੱਛਾ।
ਫਿਰ ਮੈਂ ਸੋਚਿਆ ਵੀ ਕਿਉਂ ਨਾ ਕੋਈ ਨਾ ਕੋਈ ਕੰਮ ਕਰਨਾ ਜਾ ਕੇ, ਆਪਾਂ ਇਹ ਕੰਮ ਵੀ ਕਰੀਏ ਤੇ ਕੋਈ ਨਾ ਕੋਈ ਵਰਕ ਵੀ ਮਿਲੂਗਾ ਤੇ ਲੋਕਾਂ ਦੀ ਪ੍ਰੋਬਲਮਸ ਵੀ ਹੱਲ ਹੋਣਗੀਆਂ।
ਹੂੰ ਹੂੰ ਹੂੰ
ਆਪਣੇ ਕਹੇ ਤੋਂ ਡੌਗ ਸਿੱਟ ਕਰਦਾ, ਹੈ ਨਾ, ਸਤਿ ਸ੍ਰੀ ਅਕਾਲ ਵੀ ਬੁਲਾਉਂਦਾ, ਸਲੂਟ ਵੀ ਕਰਦਾ ਆਪਣੇ ਕਹੇ ਤੋਂ, ਸਾਰਾ ਕੁਝ ਕਰਦਾ ਡੌਗ, ਹੈ ਨਾ।
ਹੂੰ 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 ਜੀ।
ਤਾਂ ਬਹੁਤ ਸੋਹਣਾ ਲੱਗਦਾ ਸੀ ਮੈਨੂੰ ਵੀ ਇਹ ਚੀਜ਼ਾਂ, ਹੈ ਨਾ।
ਹੂੰ
ਤਾਂ ਉਹ ਸ਼ੌਕ ਫਿਰ ਪੈਦਾ ਹੋਇਆ ਵੀ ਆਪਾਂ ਵੀ ਇਹ ਚੀਜ਼ ਸ਼ੁਰੂ ਕਰਾਂਗੇ, ਆਪਾਂ ਵੀ ਰਿਟਾਇਰਮੈਂਟ ਜਾ ਕੇ ਇਹੀ ਚੀਜ਼ ਕਰਾਉਣੀ ਹੈ। ਮੇਰੇ ਕੋਲ ਰੋਟ ਵਾਈਲਰ ਵਰਗੇ ਵੀ ਖਤਰਨਾਕ ਡੌਗ ਆ ਕੇ ਚਲੇ ਗਏ, ਜਿਹੜੇ ਅਗਰੈਸਿਵ ਸੀ, ਵੱਢਦੇ ਸੀ, ਜਿਨ੍ਹਾਂ ਦੇ ਘਰ ਦੇ ਉਹਨਾਂ ਨੂੰ ਘਰ ਤੋਂ ਬਾਹਰ ਗਲੀ ਤੱਕ ਲਿਜਾਣ ਤੇ ਵੀ ਡਰਦੇ ਸੀ ਵੀ ਕਿਸੇ ਦਾ ਨੁਕਸਾਨ ਨਾ ਕਰਦੇ।
ਅੱਛਾ। ਓਕੇ। ਹੂੰ ਹਾਂ ਹਾਂ
ਉਹੋ ਜਿਹੇ ਡੌਗ ਵੀ ਮੇਰੇ ਕੋਲੋਂ ਸੈੱਟ ਹੋ ਕੇ ਚਲੇ ਗਏ ਜੀ।
ਹੂੰ
ਆਪਣੇ ਕੋਲ ਜਿਹੜਾ ਜਿੰਨਾ ਮਰਜ਼ੀ ਅਗਰੈਸਿਵ ਡੌਗ ਹੋਵੇ, ਇੱਕ ਸੌ ਇੱਕ ਪਰਸੈਂਟ ਗਰੰਟੀ ਦਿੰਦੇ ਆ ਜੀ, ਘਰ ਤੋਂ ਬਾਹਰ ਲੈ ਜਾਓ, ਕਿਸੇ ਦਾ ਕੋਈ ਨੁਕਸਾਨ ਨਹੀਂ ਕਰੂਗਾ, ਕਿਸੇ ਕੁੱਤੇ ਪਿੱਛੇ ਨਹੀਂ ਪਊਗਾ, ਕਿਸੇ ਦੇ ਪਿੱਛੇ ਨਹੀਂ ਪਊ, ਨਾਰਮਲ ਵਾਕ ਕਰਕੇ ਤੁਹਾਡੇ ਨਾਲ ਘਰੇ ਆ ਜਾਊਗਾ।
ਅੱਛਾ। ਹੂੰ ਹੂੰ ਹੂੰ
Jimmy, sit, good, chicken,
ਹੂੰ।
jump, good boy, jump, Jimmy, go, jump, good boy, Jimmy, come back, heel, Jimmy, stay.
ਲੋਕ ਕਹਿੰਦੇ ਆ ਕਿ ਪੰਜਾਬੀ ਦੇ ਵਿੱਚ ਸਿਖਾਓ, ਹਨਾ, ਸਿਟ ਹੋ ਗਿਆ, ਡਾਊਨ ਹੋ ਗਿਆ, ਸਲੀਪਿੰਗ ਹੋ ਗਿਆ, ਇਹ ਤਾਂ ਵੀ ਇੰਗਲਿਸ਼ ਦੀਆਂ ਗੱਲਾਂ ਵਾ, ਅੰਗਰੇਜ਼ੀ ਕੁੱਤੇ ਨਾ ਬਣਾਓ।
ਪਲੀਜ਼ ਐਦਾਂ ਅੱਤਿਆਚਾਰ ਨਾ ਕਰੋ ਜੀ ਜਾਨਵਰ ਨਾਲ। ਤੁਸੀਂ ਜਦੋਂ ਤਿੰਨ ਮਹੀਨਿਆਂ ਦੇ ਪੱਪੀ ਨੂੰ, ਦੋ ਮਹੀਨਿਆਂ ਦੇ, ਇੱਕ ਮਹੀਨੇ ਦੇ ਨੂੰ ਲੈ ਆਏ ਜੀ, ਹਨਾ, ਜੇਕਰ ਉਹ ਤੁਹਾਡੇ ਕੋਲੇ ਛੇ ਸੱਤ ਅੱਠ ਮਹੀਨਿਆਂ ਦਾ ਹੋ ਗਿਆ, ਉਹ ਤੁਹਾਨੂੰ ਹੀ ਆਪਣਾ ਮਾਂ ਪਿਓ ਸਮਝੂਗਾ ਜੀ।
ਹੂੰ ਹੂੰ ਉਹ ਤਾਂ ਫਿਰ ਬੱਚਿਆਂ ਵਾਂਗੂ ਕੇਅਰ ਹੋ।
ਉਹਨੂੰ ਤੁਸੀਂ ਜਿੱਥੇ ਮਰਜ਼ੀ ਦੇ ਦਿਓ ਜੀ, ਉਹ ਦਿਲ ਨਹੀਂ ਲਾਉਂਦਾ, ਬਿਮਾਰ ਹੋ ਜਾਊਗਾ, ਉਹ ਜਲਦੀ ਮਰ ਜਾਊਗਾ ਜੀ।
ਹੂੰ ਹੂੰ
ਸਭ ਤੋਂ ਵਫਾਦਾਰ ਜਾਨਵਰ ਹੈ ਜੀ ਡੌਗ।
ਹੂੰ
ਜੇਕਰ ਤੁਸੀਂ ਇਹਦੇ ਮੁਤਾਬਕ ਜੋ ਇਹ ਭਾਲਦਾ ਉਹ ਇਹਨੂੰ ਦਓਗੇ ਨਾ, ਜਿੰਨੀ ਮਰਜ਼ੀ ਖਤਰਨਾਕ ਬਰੀਡ ਹੈ, ਕਦੇ ਅਗਰੈਸਿਵ ਨਹੀਂ ਹੁੰਦੀ ਜੀ, ਇਹ ਗਰੰਟੀ ਹੈ, ਮੈਂ ਲਿਖ ਕੇ ਦੇ ਸਕਦਾ।
ਹੂੰ ਹੂੰ ਹੂੰ।
ਆਪਾਂ ਇਹਨੂੰ ਪੰਜਾਬੀ ਸਿਖਾਇਆ ਹੋਇਆ, ਜਿਵੇਂ ਪੰਜਾਬੀ 'ਚ ਕਮਾਂਡ ਦੇਵਾਂਗੇ ਇਹ ਪੰਜਾਬੀ 'ਚ ਉਵੇਂ ਕਰੂਗਾ ਜੀ। ਥੱਲੇ ਹੋ ਜਾ, ਰੁਕੋ, ਚੱਲ ਖੜਾ ਹੋ ਜਾ।
ਕਹਿੰਦੇ ਕਿ ਭਾਵੇਂ ਇਜ਼ਹਾਰ ਦੇ ਲਈ ਜ਼ੁਬਾਨ ਨਹੀਂ ਹੈ, ਪਰ ਫਿਰ ਵੀ ਪਿਆਰ ਦੀ ਭਾਸ਼ਾ ਬਾਖੂਬੀ ਦੇ ਨਾਲ ਸਮਝਦੇ ਨੇ ਇਹ ਬੇਜ਼ੁਬਾਨ। ਅੱਜ ਅਸੀਂ ਪਹੁੰਚੇ ਹਾਂ ਆਰਮੀ ਡੋਗ ਟ੍ਰੇਨਿੰਗ ਸੈਂਟਰ। ਘਰਾਂ ਦੇ ਵਿੱਚ ਹਰ ਕੋਈ ਬੇਜ਼ੁਬਾਨ ਕੁੱਤੇ ਰੱਖਣ ਦਾ ਸ਼ੌਂਕੀ ਹੁੰਦਾ ਹੈ, ਤਾਂ ਉੱਥੇ ਹੀ ਬਹੁਤ ਸਾਰੇ ਲੋਕ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਵੀ ਸ਼ੌਂਕ ਰੱਖਦੇ ਨੇ ਕਿ ਅਗਰ ਅਸੀਂ ਆਪਣੇ ਘਰ ਦੇ ਵਿੱਚ ਇੱਕ ਕੁੱਤਾ ਪਾਲਿਆ ਹੈ ਤਾਂ ਉਹ ਸਾਡੀਆਂ ਕਮਾਂਡਸ ਫੋਲੋ ਕਰੇ, ਜਿੱਦਾਂ ਅਸੀਂ ਕਹਿੰਦੇ ਆ ਉਹ ਵੀ ਉੱਦਾਂ ਕਰੇ। ਪਰ ਇਸ ਦੇ ਪਿੱਛੇ ਦੀ ਬਹੁਤ ਟਾਈਮ ਦੀ ਟ੍ਰੇਨਿੰਗ ਹੁੰਦੀ ਆ। ਪਰ ਉਹ ਟ੍ਰੇਨਿੰਗ ਕਿਸ ਤਰੀਕੇ ਦੀ ਹੁੰਦੀ ਹੈ, ਕਿਵੇਂ ਉਹ ਟ੍ਰੇਨਿੰਗ ਡੌਗਸ ਨੂੰ ਦਿੱਤੀ ਜਾਂਦੀ ਹੈ, ਇਸ ਦੇ ਬਾਬਤ ਅੱਜ ਗੱਲ ਕਰਨ ਦੇ ਲਈ ਇਸ ਟ੍ਰੇਨਿੰਗ ਸੈਂਟਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਹੁਤ ਸਾਰੇ ਅਲੱਗ-ਅਲੱਗ ਬਰੀਡਸ ਦੇ ਕੁੱਤਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਉਹ ਟ੍ਰੇਨਿੰਗ ਦਿੰਦਾ ਹੈ ਇਹ ਫੌਜੀ ਵੀਰ। ਸੋ ਬਹੁਤ ਬਹੁਤ ਸਵਾਗਤ ਹੈ Daily Post Punjabi ਤੇ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਤੁਹਾਡਾ।
ਕਹਿੰਦੇ ਕਿ ਚਲੋ ਇਹਨਾਂ ਦੇ ਇਜ਼ਹਾਰ ਦੇ ਲਈ ਇਹਨਾਂ ਦੇ ਕੋਲ ਜ਼ੁਬਾਨ ਨਹੀਂ ਹੈ, ਪਰ ਅਕਸਰ ਅਸੀਂ ਕਹਿੰਦੇ ਹਾਂ ਕਿ ਅਗਰ ਇਹਨਾਂ ਦੇ ਨਾਲ ਪਿਆਰ ਦੇ ਨਾਲ ਆਪਾਂ ਕੋਈ ਵੀ ਗੱਲ ਕਰਾਂਗੇ, ਕਹਿੰਦੇ ਇਨਸਾਨ ਦੇ ਨਾਲੋਂ ਵੀ ਜ਼ਿਆਦਾ ਸਮਝ ਜਾਂਦੇ ਆ। ਇਹ ਗੱਲ ਸਹੀ ਹੈ?
ਬਿਲਕੁਲ ਸਹੀ ਹੈ ਜੀ ਤੁਹਾਡੀ ਗੱਲ ਇਹ।
ਹੂੰ
ਜਿੱਦਾਂ ਤੁਸੀਂ ਇਹਨਾਂ ਨੂੰ ਸਿਖਾਓਗੇ, ਬੱਚੇ ਵਾਲਾ ਕੰਮ ਹੈ ਜੀ, ਉੱਦਾਂ ਹੀ ਸਿੱਖਦੇ ਨੇ ਇਹ।
ਹੂੰ ਹੂੰ
ਜਿੱਦਾਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਅਸੀਂ ਇਹਨਾਂ ਨੂੰ ਪੜ੍ਹਾਉਂਦੇ ਹਾਂ ਜੀ, ਇਹ ਵੀ ਪੜ੍ਹਦੇ ਨੇ ਜੀ, ਹਰ ਇੱਕ ਗੱਲ ਮੰਨਦੇ ਨੇ, ਬੋਲ ਨਹੀਂ ਸਕਦੇ, ਸਾਰਾ ਕੁਝ ਸਮਝਣਗੇ, ਸਾਰਾ ਕੁਝ ਜਿੱਦਾਂ ਤੁਸੀਂ ਕਹੋਗੇ ਉੱਦਾਂ ਕਰਨਗੇ ਜੀ।
ਹੂੰ ਅੱਛਾ। ਹੂੰ ਹੂੰ ਅੱਛਾ, ਕਿੰਨੇ ਕੁ ਡੌਗਸ ਜਿਹੜੇ ਆ, ਵੈਸੇ ਤੁਸੀਂ ਮੈਨੂੰ ਲੱਗਦਾ ਕਿ ਫੌਜੀ ਬੈਕਗ੍ਰਾਉਂਡ ਤੋਂ ਬੀ ਐਸ ਐਫ ਦੇ ਵਿੱਚ ਨੌਕਰੀ ਕਰ ਚੁੱਕੇ ਹੋ, ਤੇ ਅੱਜ ਉਹ ਫੌਜੀ ਕੁੱਤਿਆਂ ਨੂੰ ਕਿਵੇਂ ਸਾਂਭਣ ਦੇ ਵਿੱਚ ਲੱਗ ਗਿਆ, ਉਹਨਾਂ ਨੂੰ ਟ੍ਰੇਨਿੰਗ ਦੇ ਵਿੱਚ ਲੱਗ ਗਿਆ, ਇਹ ਸਿਲਸਿਲਾ ਜ਼ਿੰਦਗੀ ਦਾ ਕਿੱਦਾਂ ਸ਼ੁਰੂ ਹੁੰਦਾ ਹੈ?
ਹਾਂਜੀ ਹਾਂ, B S F border security force ਦੇ। ਇਹ ਸਿਲਸਿਲਾ ਜੀ ਨੰਬਰ ਇੱਕ ਤਾਂ ਹੁਣ ਰਿਟਾਇਰਮੈਂਟ ਤੋਂ ਬਾਅਦ ਆ ਕੇ ਅਸੀਂ ਨੇ ਕੋਈ ਨਾ ਕੋਈ ਕੰਮ ਤਾਂ ਕਰਨਾ ਹੁੰਦਾ ਜੀ।
ਹੂੰ
ਜਿਵੇਂ ਪਿੱਛੋਂ ਵੀ ਡੌਗ ਨੂੰ ਟ੍ਰੇਨਿੰਗ ਦੇਣ ਦਾ ਸ਼ੌਕ ਸੀ, ਹੈ ਨਾ, ਬਾਕੀ ਆਪਾਂ ਨੇ ਆ ਕੇ ਵੀ ਇੱਥੇ ਦੇਖਿਆ ਕਈ ਪ੍ਰੋਬਲਮ ਲੋਕਾਂ ਦੇ, ਕੁੱਤੇ ਕਿਸੇ ਨੂੰ ਕੱਟ ਲੈਂਦੇ ਨੇ, ਵੱਢ ਲੈਂਦੇ ਨੇ, ਹੈ ਨਾ, ਨੁਕਸਾਨ ਕਰਦੇ ਨੇ, ਆਪਣੇ ਘਰਾਂ ਦੇ ਵਿੱਚ ਵੀ ਕੋਈ ਸ਼ੁਸ਼ੂ ਪੋਟੀ ਕਰ ਦਿੰਦਾ, ਹੈ ਨਾ, ਕੱਪੜੇ ਪਾੜ ਤੇ, ਸਮਾਨ ਚੱਬਤਾ, ਕੋਈ ਗੱਲ ਨਹੀਂ ਮੰਨਦੇ, ਖਾਣਾ ਗਿਰਾਤਾ ਜਾਂ ਭਾਂਡੇ 'ਚ ਮੂੰਹ ਮਾਰ ਲਿਆ, ਹੈ ਨਾ, ਬੜੀਆਂ ਸਾਰੀਆਂ ਪ੍ਰੋਬਲਮਸ ਆਉਂਦੀਆਂ ਸੀ।
ਹੂੰ ਬਿਲਕੁਲ। ਹੂੰ ਹੂੰ ਹਾਂ ਹਾਂ ਹੂੰ
ਮੈਂ ਵੀ ਸਟਾਰਟਿੰਗ ਦੇ ਵਿੱਚ ਡੌਗ ਰੱਖਿਆ ਸੀ, ਉਹ ਵੀ ਇੱਦਾਂ ਹੀ ਕਰਦਾ ਸੀ।
ਅੱਛਾ।
ਫਿਰ ਮੈਂ ਸੋਚਿਆ ਵੀ ਕਿਉਂ ਨਾ ਕੋਈ ਨਾ ਕੋਈ ਕੰਮ ਕਰਨਾ ਜਾ ਕੇ, ਆਪਾਂ ਇਹ ਕੰਮ ਵੀ ਕਰੀਏ ਅਤੇ ਕੋਈ ਨਾ ਕੋਈ ਵਰਕ ਵੀ ਮਿਲੂਗਾ ਅਤੇ ਲੋਕਾਂ ਦੀ ਪ੍ਰੋਬਲਮਜ ਵੀ ਹੱਲ ਹੋਣਗੀਆਂ।
ਹੂੰ ਹੂੰ ਹੂੰ
ਤਾਂ ਕਰਕੇ ਆਪਾਂ ਨੇ ਕੰਮ ਸ਼ੁਰੂ ਕੀਤਾ ਜੀ। ਫਿਰ
ਅੱਛਾ, ਕਹਿੰਦੇ ਆ ਕਿ ਅ, ਜਾਂ ਤਾਂ ਕਿਸੇ ਬੰਦੇ ਨੇ ਏਦਾਂ ਦੀ ਕੋਈ ਚੀਜ਼ ਦੇਖੀ ਹੋਵੇ ਹਨਾ ਕਿ ਕੋਈ ਦੁਰਵਿਵਹਾਰ ਹੋਇਆ, ਜਾਂ ਏਦਾਂ ਦੀ ਕੋਈ ਘਟਨਾ ਤਾਂ ਨਹੀਂ ਜੁੜੀ ਹੋਈ ਕਿ ਤੁਸੀਂ ਇਹ ਸੋਚ ਲਿਆ ਕਿ ਮੈਂ ਡੌਗਸ ਨੂੰ ਸੰਭਾਲਣਾ ਵਾ, ਮੈਂ ਇਹਨਾਂ ਦੀ ਦੇਖ ਰੇਖ ਕਰਨੀ ਆ?
ਨਹੀਂ, ਘਟਨਾ ਕੋਈ ਨਹੀਂ ਹੋਈ ਜੀ ਮੇਰੇ ਨਾਲ, ਬਸ ਇੱਕ ਸ਼ੌਕ ਜ਼ਰੂਰ ਪੈਦਾ ਹੋਇਆ।
ਅੱਛਾ, ਸ਼ੌਂਕੀਆ ਤੌਰ ਤੇ ਕਰ।
ਮੈਨੂੰ ਵਧੀਆ ਲੱਗਦਾ ਸੀ ਜਦੋਂ ਆਪਾਂ ਡੌਗ ਹੈ, ਮੈਂ ਇਹਦੀ ਐਕਟੀਵਿਟੀਜ਼ ਕਰਵਾ ਕੇ ਦਿਖਾਊਂਗਾ, ਆਪਣੇ ਕਹੇ ਤੋਂ ਡੌਗ ਸਿੱਟ ਕਰਦਾ ਹਨਾ, ਸਤਿ ਸ੍ਰੀ ਅਕਾਲ ਵੀ ਬੁਲਾਉਂਦਾ, ਸਲੂਟ ਵੀ ਕਰਦਾ ਆਪਣੇ ਕਹੇ ਤੋਂ, ਸਾਰਾ ਕੁਝ ਕਰਦਾ ਡੌਗ ਹਨਾ।
ਹੂੰ। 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 ਹੂੰ, ਜੀ।
ਤਾਂ ਬਹੁਤ ਸੋਹਣਾ ਲੱਗਦਾ ਸੀ ਮੈਨੂੰ ਵੀ ਇਹ ਚੀਜ਼ਾਂ ਹਨਾ।
ਹੂੰ।
ਤਾਂ ਉਹ ਸ਼ੌਕ ਫਿਰ ਪੈਦਾ ਹੋਇਆ ਵੀ ਆਪਾਂ ਵੀ ਇਹ ਚੀਜ਼ ਸ਼ੁਰੂ ਕਰਾਂਗੇ, ਆਪਾਂ ਵੀ ਰਿਟਾਇਰਮੈਂਟ ਜਾ ਕੇ ਇਹੀ ਚੀਜ਼ ਕਰਾਉਣੀ ਹੈ ਵੀ ਲੋਕਾਂ ਨੂੰ ਵੀ, ਓਨਰ ਨੂੰ ਵੀ ਵਧੀਆ ਲੱਗੇ ਵੀ ਹਾਂ ਸਾਡਾ ਡੌਗ ਇੰਨਾ ਕੁਝ ਕਰਦਾ, ਇੰਨਾ ਵਧੀਆ ਲੱਗਦਾ।
ਹੂੰ।
ਇੱਕ ਇੰਜੋਏ ਦਾ ਸਾਧਨ ਹੈ ਜੀ।
ਬਿਲ ਹੂੰ, ਬਿਲਕੁਲ। ਮੈਂ ਦੇਖ ਰਹੀ ਹਾਂ ਜਿੱਦਾਂ ਮੈਂ ਐਂਟਰ ਹੁੰਦੀ ਹਾਂ ਤਾਂ ਬਹੁਤ ਸਾਰੇ ਹੈ ਨਾ ਅਲੱਗ-ਅਲੱਗ ਬਰੀਡਸ ਵਾ ਤੁਹਾਡੇ ਕੋਲ, ਸ਼ਾਇਦ ਅਸੀਂ ਵੀ ਦੇਖ ਕੇ ਇੱਕ ਇੱਕ ਮਿੰਟ ਦੇ ਲਈ ਡਰ ਜਾਂਦੇ ਹਾਂ।
ਹਾਂਜੀ,
ਕਈ ਖਤਰਨਾਕ ਡੇਂਜਰਸ ਬਰੀਡਸ ਵੀ ਹੁੰਦੀਆਂ ਜਿਨ੍ਹਾਂ ਨੂੰ ਸ਼ਾਇਦ ਇਹ ਵੀ ਕਿਹਾ ਜਾਂਦਾ ਵਾ ਕਈ ਵਾਰ ਕਿ ਘਰ ਦੇ ਵਿੱਚ ਨਾ ਰੱਖੇ ਜਾਣ, ਤੇ ਤੁਸੀਂ ਜਿਹੜਾ ਇਹਨਾਂ ਦੀ ਸਾਂਭ ਸੰਭਾਲ ਕਰਦੇ ਹੋ, ਕੋਈ ਡਰ ਕੋਈ ਐਦਾਂ ਦੀ ਚੀਜ਼ ਨਹੀਂ ਹੈ ਦਿਲ 'ਚ?
ਬਿਲਕੁਲ। ਹਾਂਜੀ, ਇੱਦਾਂ ਦਾ ਕੁਛ ਨਹੀਂ ਹੈ ਜੀ।
ਹੂੰ।
ਮੇਰੇ ਕੋਲ ਰੋਟ ਵਾਈਲਰ ਵਰਗੇ ਵੀ ਖਤਰਨਾਕ ਡੌਗ ਆ ਕੇ ਚਲੇ ਗਏ, ਜਿਹੜੇ ਅਗਰੈਸਿਵ ਸੀ, ਵੱਢਦੇ ਸੀ, ਜਿਨ੍ਹਾਂ ਦੇ ਘਰ ਦੇ ਉਹਨਾਂ ਨੂੰ ਘਰ ਤੋਂ ਬਾਹਰ ਗਲੀ ਤੱਕ ਲਿਜਾਣ ਤੇ ਵੀ ਡਰਦੇ ਸੀ ਵੀ ਕਿਸੇ ਦਾ ਨੁਕਸਾਨ ਨਾ ਕਰਦੇ।
ਅੱਛਾ। ਓਕੇ। ਹੂੰ। ਹਾਂ। ਹਾਂ।
ਉਹੋ ਜਿਹੇ ਡੌਗ ਵੀ ਮੇਰੇ ਕੋਲੋਂ ਸੈੱਟ ਹੋ ਕੇ ਚਲੇ ਗਏ ਜੀ।
ਹੂੰ।
ਆਪਣੇ ਕੋਲ ਜਿਹੜਾ ਜਿੰਨਾ ਮਰਜ਼ੀ ਅਗਰੈਸਿਵ ਡੌਗ ਹੋਵੇ, ਇੱਕ ਸੌ ਇੱਕ ਪਰਸੈਂਟ ਗਰੰਟੀ ਦਿੰਦੇ ਆ ਜੀ, ਘਰ ਤੋਂ ਬਾਹਰ ਲੈ ਜਾਓ, ਕਿਸੇ ਦਾ ਕੋਈ ਨੁਕਸਾਨ ਨਹੀਂ ਕਰੂਗਾ, ਕਿਸੇ ਕੁੱਤੇ ਪਿੱਛੇ ਨਹੀਂ ਪਊਗਾ, ਕਿਸੇ ਦੇ ਪਿੱਛੇ ਨਹੀਂ ਪਊ, ਨਾਰਮਲ ਵਾਕ ਕਰਕੇ ਤੁਹਾਡੇ ਨਾਲ ਘਰੇ ਆ ਜਾਊਗਾ।
ਅੱਛਾ। ਹੂੰ। ਹੂੰ। ਹੂੰ।
ਹਾਂ, ਜੇ ਆਪਾਂ ਕਹੀਏ ਵੀ ਤੁਹਾਡੇ ਘਰੇ ਖੁੱਲ੍ਹਾ ਫਿਰਦਾ ਅਗਰੈਸਿਵ ਡੌਗ ਹੈ, ਕੋਈ ਆ ਜਾਓ ਉਹਨੂੰ ਕੁਛ ਨਾ ਕਹੇ, ਇੰਨੀ ਕੁ ਗਾਰਡ ਤਾਂ ਕਰੂਗਾ ਜੀ ਡੌਗ ਉਹ।
ਹਾਂ। ਹਾਂ। ਲੋਕ ਮਤਲਬ ਜਿਹੜੇ ਰੱਖਦੇ ਆ ਉਹ ਤੁਹਾਨੂੰ ਦੇ ਜਾਂਦੇ ਆ ਕਿ ਇਹਨੂੰ ਟ੍ਰੇਨ ਕਰ ਦਿਓ।
ਹਾਂ, ਦੇ ਜਾਂਦੇ ਅੱਗੇ, ਇਹਨੂੰ ਟ੍ਰੇਨਡ ਕਰ ਦਿਓ ਜੀ। ਫਿਰ ਪ੍ਰੋਬਲਮ 'ਚ ਦੱਸਦੇ ਨੇ ਵੀ ਸਾਡਾ ਡੌਗ ਇਹ ਪ੍ਰੋਬਲਮ ਕਰਦਾ, ਪ੍ਰੋਬਲਮ ਕਰਦਾ।
ਅੱਛਾ।
ਮੇਨ ਚੀਜ਼ ਤਾਂ ਜੀ ਅਸੀਂ ਫੋਕਸ ਕਰਦੇ ਹਾਂ ਵੀ ਇਹ ਡੌਗ ਇਹਨਾਂ ਦਾ ਸਭ ਤੋਂ ਵੱਧ ਪ੍ਰੋਬਲਮ ਕੀ ਹੈ ਇਹਦੀ, ਉਹ ਸੋਲਵ ਕਰਦੇ ਹਾਂ।
ਹੂੰ। ਅੱਛਾ।
ਬਾਕੀ ਉਸ ਤੋਂ ਬਾਅਦ ਸਿੱਟ, ਸਟੇ, ਹੈਂਡਸ਼ੇਕ ਵਗੈਰਾ ਹਨਾ, ਉਹਦੇ ਨਾਲ ਖੇਡਣ ਵਾਲੀ ਚੀਜ਼।
ਹੂੰ। ਮੈਂ ਮੈਂ ਪਹਿਲਾਂ ਚਾਹੂੰਗੀ ਕਿ ਤੁਸੀਂ ਇੱਕ ਵਾਰ ਕਰਾ ਕੇ ਦਿਖਾਓਗੇ ਕਿ ਜਿੱਦਾਂ ਮੰਨ ਲਓ ਤੁਸੀਂ ਹੈਂਡਸ਼ੇਕ ਕਰਨਾ ਵਾ ਜਾਂ ਤੁਸੀਂ ਸਤਿ ਸ਼੍ਰੀ ਅਕਾਲ ਬੁਲਾਣੀ ਆ, ਕਿੱਦਾਂ ਬੁਲਾਉਂਗੇ?
ਹਾਂ ਬਿਲਕੁਲ। ਹਾਂ ਹਾਂਜੀ ਹਾਂ, ਮੈਂ ਤੁਹਾਨੂੰ ਸਾਰੀ ਐਕਟੀਵਿਟੀਜ਼ ਹੀ ਕਰਕੇ ਦਿਖਾ ਦੇਣਾ, ਜਿੱਦਾਂ ਜੰਪ ਵੀ ਕਰੂਗਾ ਡੌਗ ਆਪਣੇ ਨਾਲ, ਨਾਲ ਵੀ ਚੱਲੂਗਾ।
ਹੂੰ। ਅੱਛਾ, ਤੁਸੀਂ ਇਹ ਸਾਰੀਆਂ ਇਕਵਿਪਮੈਂਟਸ ਇੱਥੇ ਰੱਖੀਆਂ ਹੋਈਆਂ ਕਿ ਇਹਨਾਂ ਨੂੰ ਕਿੱਦਾਂ ਟ੍ਰੇਨਿੰਗ ਦੇਣੀ ਆ, ਪਹਿਲਾਂ ਉਹਦੇ ਬਾਰੇ ਜਾਣਕਾਰੀ ਦਿਓ, ਫਿਰ ਇੱਕ ਵਾਰ ਕਰਵਾ ਕੇ ਜ਼ਰੂਰ ਦਿਖਾਓ।
ਹਾਂਜੀ ਬਿਲਕੁਲ। ਹਾਂ ਹਾਂਜੀ ਹਾਂ, ਇਹ ਹੁਣ ਜਿਹੜੇ ਆਪਟੀਕਲ ਲਾਏ ਹੋਏ ਨੇ ਜੀ, ਇਹਨਾਂ ਦਾ ਵੈਸੇ ਤਾਂ ਆਪਣੀ ਇਸ ਦੇ ਵਿੱਚ ਕੋਈ ਰੋਲ ਨਹੀਂ ਹੈ, ਇਹ ਸਿਰਫ ਇਹਨਾਂ ਨੂੰ ਫਿਜ਼ੀਕਲੀ ਫਿਟਨੈਸ ਵਾਸਤੇ ਨੇ।
ਅੱਛਾ। ਹਾਂ। ਇਹ ਤੁਸੀਂ ਆਪ ਹੀ ਬਣਾਏ ਹੋਏ ਆ?
ਹਾਂ, ਆਪੇ ਬਣਾਏ ਹੋਏ ਨੇ ਜੀ ਵੀ ਡੌਗ ਫਿਜ਼ੀਕਲੀ ਫਿਟ ਰਹੇ ਹਨਾ।
ਹੂੰ। ਅੱਛਾ।
ਨੰਬਰ ਦੋ ਤੇ ਇੱਕ ਇਹਨਾਂ ਦਾ ਇੰਜੋਏ ਖੇਡਣ ਦਾ ਸਾਧਨ ਵੀ ਹੈ ਇਹ, ਵੀ ਇਹਨਾਂ ਦਾ ਮਾਈਂਡ ਫਰੈਸ਼ ਹੋ ਜਾਂਦਾ ਐਕਟੀਵਿਟੀ ਕਰਕੇ।
ਹੂੰ। ਹਾਂ। ਹੂੰ।
ਦੂਜਾ ਇਹਨਾਂ ਐਨਰਜੀ ਵੀ ਲਾਸ ਹੁੰਦੀ ਹੈ ਜੀ ਹਨਾ।
ਹੂੰ, ਹੂੰ, ਹੂੰ।
ਤੇ ਮੈਂ ਤੁਹਾਨੂੰ ਕਰਕੇ ਦਿਖਾਣਾ ਜੀ ਹੁਣ।
ਤੇ ਤੇ ਜਦੋਂ ਇਹ ਫੌਜ ਵਿੱਚ ਸੀ ਤੁਸੀਂ, ਤੇ ਇਹ ਚੀਜ਼ਾਂ ਤੁਸੀਂ ਅਕਸਰ ਦੇਖਦੇ ਹੁੰਦੇ ਸੀ?
ਹਾਂਜੀ ਹਾਂਜੀ ਹਾਂ ਬਿਲਕੁਲ, ਉੱਥੇ ਵੀ ਇਹੀ ਕੁਝ ਚੱਲਦਾ ਜੀ।
ਹੂੰ। ਹੂੰ।
ਅਲੱਗ-ਅਲੱਗ ਕਿਸਮ ਦੇ ਡੌਗ ਹੁੰਦੇ ਨੇ, ਅਲੱਗ-ਅਲੱਗ ਟ੍ਰੇਨਿੰਗਾਂ ਹੁੰਦੀਆਂ ਨੇ ਜੀ ਉੱਥੇ ਵੀ।
ਹੂੰ।
ਹਾਂ
ਅੱਛਾ, ਮੈਂ ਕਹੂੰਗੀ ਕਿ ਇਹ ਤਸਵੀਰ ਜ਼ਰੂਰ ਦਿਖਾਣ। ਤੁਸੀਂ ਇੱਕ ਵਾਰ ਤੁਸੀਂ ਨਾ ਇਹਨਾਂ ਨੂੰ ਹੈਲੋ ਬੁਲਾਣੀ ਆ, ਕਿੱਦਾਂ ਬੁਲਾਓਗੇ?
ਅੱਛਾ ਓਕੇ, ਜਿਵੇਂ ਸਿਟ, ਗੁੱਡ, ਚਿਕਨ,
ਹੂੰ।
ਹੂੰ।
ਇੱਦਾਂ ਕਰਦਾ ਇੱਥੇ।
ਅੱਛਾ, ਸਤਿ ਸ਼੍ਰੀ ਅਕਾਲ। ਮੈਂ ਦੇਖਿਆ ਇਹ ਬਹੁਤ ਵਧੀਆ ਸਤਿ ਸ਼੍ਰੀ ਅਕਾਲ ਜਿੰਨੇ ਵੀ ਆ ਵੀਡੀਓਜ਼ ਦੇ ਵਿੱਚ ਮੈਂ ਦੇਖਿਆ।
ਹਾਂ, ਓਕੇ ਓਕੇ ਓਕੇ। ਜਿਮੀ, ਸਟੇ, ਸਿਟ, ਸਤਿ ਸ਼੍ਰੀ ਅਕਾਲ ਕਰੋ, ਸਟੇ।
ਹੂੰ। ਇਹ ਕਿਹੜੀ ਬਰੀਡ ਆ ਤੇ ਕਿੱਦਾਂ?
ਇਹ ਗੋਲਡਨ ਰਿਟਰੀਵਰ ਹੈ ਜੀ।
ਅੱਛਾ, ਰਿਟਰੀਵਰ ਹੈ।
ਹਾਂ ਹਾਂਜੀ, ਇਹ ਫਰੈਂਡਲੀ ਡੌਗ ਹੁੰਦਾ ਜੀ ਬਹੁਤ।
ਮਤਲਬ ਇਹ ਵੱਢਦੇ ਨਹੀਂ ਜਾਂ ਕੋਈ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈ?
ਨਾ ਨਾ, ਬਿਲਕੁਲ ਨਹੀਂ, ਬਿਲਕੁਲ ਡਰਨ ਦੀ ਲੋੜ ਨਹੀਂ ਜੀ।
ਹਾਂ।
ਵੱਢਦੇ ਨੇ, ਤੁਸੀਂ ਵੀ ਟੱਚ ਕਰੋ।
ਹੂੰ। ਜੇ ਮੈਂ ਇਹਨਾਂ ਨੂੰ ਕਵਾਂ, ਕਰੂਗੇ ਇਹ ਹੈਲੋ?
ਪਹਿਲਾਂ ਪਹਿਲਾਂ ਅਹ ਤੁਹਾਨੂੰ ਕਮਾਂਡ ਸਮਝਾਉਣੀ ਪਊ ਜੀ, ਫੇਰ ਕਰੂਗਾ।
ਹੈਂਡਸ। ਅੱਛਾ, ਓਕੇ।
ਹੁਣ ਜਿੱਦਾਂ ਅਸੀਂ ਡੌਗ ਨੂੰ ਟ੍ਰੇਨਿੰਗ ਦਿੰਨੇ ਆ, ਅਸੀਂ ਓਨਰ ਨੂੰ ਕਹਿੰਦੇ ਆ ਵੀ ਭਾਈ ਦੋ ਘੰਟੇ ਸਮਾਂ ਕੱਢ ਕੇ ਆਇਓ, ਕਿਉਂਕਿ ਜਦੋਂ ਓਨਰ ਇੱਕ ਮਹੀਨੇ ਬਾਅਦ ਸਾਡੇ ਕੋਲ ਆਊਗਾ, ਥੋੜੀ ਜਿਹੀ ਪੰਦਰਾਂ ਵੀਹ ਮਿੰਟ ਡੌਗ 'ਚ ਐਕਸਾਈਟਮੈਂਟ ਰਹਿੰਦੀ ਆ ਉਹਨੂੰ ਮਿਲਣ ਦੀ, ਹਨਾ, ਥੋੜ੍ਹਾ ਜਿਹਾ ਮਿਲਣਾ, ਥੋੜ੍ਹਾ ਜਿਹਾ ਡਰ ਹੁੰਦਾ ਵੀ ਮੈਨੂੰ ਛੱਡ ਕੇ ਨਾ ਚਲੇ ਜਾਏ।
ਹਾਂ। ਹੂੰ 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 ਹੂੰ। ਅੱਛਾ, ਮਤਲਬ ਇਹ ਮਤਲਬ ਇਹਨਾਂ ਡੌਗਸ ਦੇ ਨਾਲ ਨਾਲ ਓਨਰ ਨੂੰ ਵੀ ਉਹ ਟ੍ਰੇਨਿੰਗ ਲੈਣੀ ਪਏਗੀ, ਜ਼ਰੂਰੀ ਆ।
ਓਨਰ ਨੂੰ ਵੀ ਟ੍ਰੇਨਿੰਗ ਲੈਣੀ ਪੈਂਦੀ ਆ। ਬਸ ਘੰਟੇ ਦੋ ਘੰਟੇ ਦੇ ਵਿੱਚ ਅਸੀਂ ਕੋਈ ਡੌਗ ਪੰਦਰਾਂ ਮਿੰਟ 'ਚ ਵੀ ਕਾਬੂ ਆ ਜਾਂਦਾ, ਕੋਈ ਅੱਧਾ ਘੰਟਾ ਵੀ ਲੱਗਦਾ, ਕੋਈ ਘੰਟਾ ਵੀ ਲੱਗਦਾ, ਹਨਾ।
ਜੀ।
ਉਹਦੀ ਐਕਸਾਈਟਮੈਂਟ ਹੌਲੀ ਹੌਲੀ ਖਤਮ ਹੋ ਜਾਂਦੀ ਹੈ।
ਹੂੰ
ਫਿਰ ਜਿੱਦਾਂ ਅਸੀਂ ਉਹਨੂੰ ਕਮਾਂਡ ਦਿੰਦੇ, ਓਨਰ ਨੂੰ ਦੱਸਦੇ ਵੀ ਇਹਨੂੰ ਇੱਦਾਂ ਦਾ ਕਮਾਂਡ ਦੇ, ਇਹਨੂੰ ਇੱਦਾਂ ਬਿਠਾਣਾ, ਇੱਦਾਂ ਹੱਥ ਮਿਲਾਉਣਾ, ਇੱਦਾਂ ਕਮਾਂਡ।
ਹੂੰ। ਹੁਣ ਮੈਨੂੰ ਉਹ ਪ੍ਰੋਸੈਸ ਜਰਾ ਕਰਕੇ ਦਿਖਾਓ ਤੁਸੀਂ ਕਿੱਦਾਂ।
ਹਾਂ ਬਿਲਕੁਲ, ਆ ਜਾ Jimmy, come, heel.
ਜੀ ਜ਼ਰੂਰ। ਇਹ ਤਸਵੀਰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਇੱਕ ਫੌਜੀ ਵੀਰ ਨੇ ਆਪਣੇ ਹੀ ਘਰ ਦੇ ਵਿੱਚ ਇੱਕ training centre ਖੋਲ੍ਹਿਆ ਹੋਇਆ ਹੈ, ਜਿੱਥੇ ਵਿਦੇਸ਼ੀ ਨਸਲਾਂ ਵੀ ਨੇ, ਦੇਸੀ ਨਸਲਾਂ ਵੀ ਨੇ।
Jimmy, heel, come, good boy, heel.
ਕਿਸ ਤਰੀਕੇ ਦੇ ਨਾਲ ਇਹ ਫੌਜੀ ਵੀਰ training ਤੁਹਾਨੂੰ ਕਰਕੇ ਦਿਖਾਏਗਾ।
Jimmy, heel, jump,
ਘਰਾਂ ਦੇ ਵਿੱਚ ਆਮ ਅਸੀਂ ਦੇਖਦੇ ਹਾਂ ਕਿ ਹਰ ਬੰਦੇ ਦਾ ਸ਼ੌਂਕ ਹੁੰਦਾ ਹੈ, ਪਰ ਇਸ ਸ਼ੌਂਕ ਨੂੰ ਪੂਰਾ ਕਿਵੇਂ ਕਰਨਾ ਹੈ ਉਹ ਫੌਜੀ ਵੀਰ ਦੱਸੇਗਾ।
jump, jump, come back Jimmy, come back, jump, good boy, jump, Jimmy, go, jump, good boy, Jimmy, come back, heel, Jimmy, stay, sit, sit, down, down, Jimmy, down, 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 ਇਧਰ come, stay, Jimmy, stay, sit, sit, Jimmy, sit. ਥੋੜਾ ਜਿਹਾ ਧੁੱਪ ਕਰਕੇ ਡੌਗ ਅਕਲਕਾਨ ਹੋ ਰਿਹਾ, ਤਾਂ ਕਰਕੇ ਥੋੜੀ ਦਿੱਕਤ। ਜਿਮੀ, ਸਿਟ ਡਾਊਨ, ਸ਼ਾਬਾਸ਼, ਡਾਊਨ। ਇਹ ਮੇਰੀ ਛਾਂ ਛਾਂ 'ਚ ਭੱਜ ਰਿਹਾ ਜੀ। ਜੇ ਮੈਂ ਉਹਨੂੰ ਛਾਂ 'ਚ ਕਰਾਊ, ਛਾਂ 'ਚ ਸਾਰਾ ਕੁਝ ਕਰੂਗਾ। ਇੱਥੇ ਧੁੱਪ ਲੱਗ ਰਹੀ ਹੈ ਇਹਨੂੰ।
ਇਹ
ਇਹੀ ਐਕਟੀਵਿਟੀ ਮੈਂ ਤੁਹਾਨੂੰ ਛਾਂ 'ਚ ਕਰਕੇ ਦਿਖਾਣਾ ਜੀ ਇਹਦੀ, ਠੀਕ ਹੈ?
ਹੂੰ।
ਛਾਂ 'ਚ ਕਰੂਗਾ ਇਹ ਵਧੀਆ। ਇਹ ਛਾਂ ਵੱਲ ਨੂੰ ਖਿੱਚ ਰਿਹਾ ਡੌਗ। ਹੁਣ ਦੁਪਹਿਰ ਦਾ ਟਾਈਮ ਹੈ ਕੁਛ।
ਮਤਲਬ ਇਨਸਾਨਾਂ ਵਾਂਗੂ ਇਹ ਆਪਾਂ ਕਹਿ ਸਕਦੇ ਹਾਂ ਕਿ ਬੇਜ਼ੁਬਾਨ ਵੀ ਉਹ ਚੀਜ਼ਾਂ ਮਹਿਸੂਸ ਕਰਦੇ ਆ, ਹਨਾ?
ਹਾਂ ਹਾਂ, ਜਿਵੇਂ ਹੁਣ ਇੱਥੋਂ ਦੇ ਛਾਂ, ਸਿਟ, ਇੱਕ ਮਿੰਟ ਜੀ, ਮੈਂ ਕਰ down, Jimmy, down, good boy, sleep, ਸ਼ਾਬਾਸ਼, ਸਟੇ, Get up, stay.
ਮੈਂ ਮੈਂ ਇਹ ਵੀ ਵੀਰ ਜੀ ਦੇਖਿਆ। ਹੂੰ ਹੂੰ। ਅੱਛਾ, ਤੁਸੀਂ ਸਲੀਪ ਕਿਹਾ ਤੇ ਪੈ ਜਾਂਦੇ ਨੇ, ਲੇਟ ਜਾਂਦੇ ਨੇ।
ਹਾਂ ਹਾਂ, ਪੈ ਗਈ। Get up, stay, Jimmy, salute, salute,
ਹੂੰ। ਇਹ ਮੈਂ ਇਹ ਵੀ ਦੇਖਿਆ ਕਿ ਤੁਸੀਂ ਜਿੱਦਾਂ ਏਸੀ ਵਾਲੇ ਰੂਮ ਦੇ ਵਿੱਚ ਵੀ ਹਨਾ ਇਹਨਾਂ ਡੌਗਸ ਨੂੰ ਰੱਖਦੇ ਹੋ, ਉਹ ਕਿੱਦਾਂ ਮਤਲਬ ਮਨ ਦੇ ਵਿੱਚ ਆਇਆ ਕਿ ਏਸੀ ਵਾਲਾ ਰੂਮ ਡੌਗਸ ਦੇ ਲਈ ਦਿੱਤਾ ਜਾਵੇ?
ਕੀ ਕਰਦੇ ਇਹ ਹੁਣ ਕਈ ਲੋਕ ਨੇ ਜੀ ਘਰੇ ਆਪਣੇ ਡੌਗ ਨੂੰ ਏਸੀ 'ਚ ਰੱਖਦੇ ਨੇ।
ਹੂੰ।
ਹੁਣ ਸਾਡੇ ਕੋਲ ਏਸੀ ਵੀ ਲੱਗਿਆ ਹੋਇਆ, ਕੂਲਰ ਵੀ ਲੱਗਿਆ ਹੋਇਆ ਜੀ।
ਅੱਛਾ।
ਹੁਣ ਜੇ ਮੰਨ ਲਓ ਅਸੀਂ ਏਸੀ ਵਾਲੇ ਡੌਗ ਨੂੰ ਕੂਲਰ 'ਚ ਰੱਖਾਂਗੇ, ਉਹਨੂੰ ਤਕਲੀਫ ਹੋਊਗੀ।
ਹੂੰ।
ਹੁਣ ਜੇ ਅਸੀਂ ਕੂਲਰ ਵਾਲੇ ਜਾਂ ਪੱਖੇ ਵਾਲੇ ਡੌਗ ਨੂੰ ਏਸੀ 'ਚ ਰੱਖਾਂਗੇ, ਫਿਰ ਉਹ ਅਗਲੇ ਦੇ ਘਰੇ ਜਾ ਕੇ ਐਡਜਸਟ ਨਹੀਂ ਹੋਣਾ।
ਹੂੰ।
ਤਾਂ ਕਰਕੇ ਫਿਰ ਅਸੀਂ ਅਗਲੇ ਦੇ ਮੁਤਾਬਕ ਹੀ ਜਿੱਦਾਂ ਦਾ ਆਪਦੇ ਘਰੇ ਮਾਹੌਲ 'ਚ ਰੱਖਦਾ ਉੱਦਾਂ ਰੱਖਦੇ ਹਾਂ।
ਜਿੱਦਾਂ ਦੇ ਮਾਹੌਲ ਦੇ ਵਿੱਚ ਰਿਹਾ, ਤੁਸੀਂ ਉਹੀ ਮਾਹੌਲ ਪ੍ਰੋਵਾਈਡ ਕਰਦੇ ਹੋ।
ਬਸ ਬਸ।
ਅਗਰ ਮੈਂ ਡਾਈਟ ਦੀ ਗੱਲ ਕਰਾਂ, ਹੁਣ ਤੁਸੀਂ ਕਹਿੰਦੇ ਹੋ ਕਿ ਕਿੰਨੇ ਸਾਰੇ, ਕਿੱਡੀ ਕੁ ਗਿਣਤੀ ਦੇ ਵਿੱਚ ਤੁਸੀਂ ਸੰਭਾਲਦੇ ਹੋ ਡੌਗਸ ਨੂੰ?
ਦਸ, ਬਾਰਾਂ, ਚੌਦਾਂ।
ਤੇ ਫਿਰ ਇਹਨਾਂ ਦਾ ਖਰਚਾ ਵੀ ਉਨਾ ਹੀ ਜ਼ਿਆਦਾ ਵੱਧ ਜਾਂਦਾ ਵਾ, ਇਹਨਾਂ ਦੀ ਡਾਈਟ ਦਾ ਹਨਾ ਧਿਆਨ ਰੱਖਣਾ, ਕੋਈ ਬਿਮਾਰੀ ਹੋ ਜਾਂਦੀ ਹੈ, ਫਿਰ ਇਹ ਚੀਜ਼ਾਂ ਕਿੱਦਾਂ ਮੈਨੇਜ ਕਰਦੇ ਹੋ?
ਖਰਚਾ ਬਿਲਕੁਲ ਜੀ। ਹਾਂਜੀ ਹਾਂ, ਹਾਂਜੀ। ਇਹ ਚੀਜ਼ਾਂ ਜੀ ਡਾਈਟ ਤਾਂ ਹੁਣ ਰੂਟੀਨ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਜਿੱਦਾਂ ਰੋਟੀ ਹੋ ਗਿਆ, ਫੀਡ ਹੋ ਗਿਆ, ਦਹੀਂ ਵੇਰਕਾ ਦਾ ਅੰਦਰ ਤੁਹਾਨੂੰ ਡੱਬੇ ਦਿਖਾਊਂਗਾ, ਵੇਰਕਾ ਦੀ ਪਏ ਨੇ ਸਾਰੇ।
ਅੱਛਾ।
ਵੇਰਕਾ ਦਾ ਦਹੀਂ ਪਾਉਂਦੇ ਜੀ ਇਹਨਾਂ ਨੂੰ।
ਹੂੰ।
ਦੁਪਹਿਰੇ ਜਿੱਦਾਂ ਇਹਨਾਂ ਨੂੰ ਫਰੂਟ 'ਚ ਕੇਲੇ ਦਿੰਦੇ ਆ ਜੀ, ਹਨਾ, ਲੱਸੀ ਵੀ ਬਣਾ ਕੇ ਦਿੰਦੇ ਆ ਇਹਨਾਂ ਨੂੰ ਗਰਮੀ ਕਰਕੇ ਦੁਪਹਿਰੇ।
ਹੂੰ। ਹੂੰ। ਹੂੰ, ਹੂੰ, ਹੂੰ।
ਇਹ ਸਾਰੇ ਚੀਜ਼ਾਂ ਡਾਈਟ 'ਚ। ਹੁਣ ਜੇ ਕੋਈ ਡੌਗ ਮੰਨ ਲਾ ਸਾਨੂੰ ਲੱਗਦਾ ਵੀ ਦਿੱਕਤ ਹੈ, ਕੋਈ ਖਾਣਾ ਨਹੀਂ ਖਾ ਰਿਹਾ, ਹਨਾ, ਜਾਂ ਕੋਈ ਲੈਟਰਨ ਪਤਲੀ ਕਰ ਰਿਹਾ, ਡਿਸੈਂਟਰੀ ਆ ਜਾਂ ਕੋਈ ਉਲਟੀ ਕੁਛ ਕਰ ਰਿਹਾ, ਪਤਾ ਲੱਗ ਜਾਂਦਾ ਉਹਦੇ ਲੱਛਣਾਂ ਤੋਂ ਵੀ ਇਹਨੂੰ ਕੋਈ ਦਿੱਕਤ ਹੈ।
ਜੀ। ਹਾਂ, ਹਾਂ, ਹਾਂ। ਹੂੰ।
ਅਸੀਂ ਉਸੇ ਟਾਈਮ ਡਾਕਟਰ ਬੁਲਾਉਂਦੇ ਹਾਂ, ਚੈੱਕ ਕਰਾਉਂਦੇ ਹਾਂ, ਓਨਰ ਨੂੰ ਫੋਨ ਕਰਦੇ ਹਾਂ ਵੀ ਤੁਹਾਡੇ ਡੌਗ ਨੂੰ ਇੱਦਾਂ ਇੱਦਾਂ ਕਰਕੇ ਆਹ ਦਿੱਕਤ ਹੈ ਜੀ, ਅਸੀਂ ਦਵਾਈ ਦਵਾ ਦਈਏ ਜਾਂ ਤੁਸੀਂ ਦਵਾਓਗੇ?
ਹੂੰ। ਹੂੰ। ਕਈ ਵਾਰ ਤਾਂ ਲੋਕ ਆਪਣੇ ਘਰਾਂ ਦੇ ਵਿੱਚੋਂ ਵੀ ਜਦੋਂ ਕੁੱਤਾ ਬਿਮਾਰ ਹੋ ਜਾਵੇ, ਬਹੁਤ ਸਾਰੇ ਇੱਦਾਂ ਦੇ ਲੋਕ ਹੁੰਦੇ ਆ ਛੱਡ ਦਿੰਦੇ ਆ, ਜਾਂ ਆਂਢੀ ਗੁਆਂਢੀ ਨਹੀਂ ਟਿਕਣ ਦਿੰਦੇ ਹਨਾ ਕਿ ਕੁੱਤਾ ਬਿਮਾਰੀਆਂ ਫੈਲਾਉਂਦਾ ਵੀ ਇਹਨੂੰ ਬਾਹਰ ਕੱਢੋ, ਇੱਦਾਂ ਦੀਆਂ ਚੀਜ਼ਾਂ ਵੀ ਹੋ ਜਾਂਦੀਆਂ ਵਾ।
ਹਾਂਜੀ ਹਾਂ,
ਤੁਹਾਨੂੰ ਕਦੇ ਇਹਨਾਂ ਤੋਂ ਘਿਣ ਵਗੈਰਾ ਇੱਦਾਂ ਦੀ ਚੀਜ਼ ਨਹੀਂ ਹੁੰਦੀ?
ਬਿਲਕੁਲ ਨਹੀਂ ਜੀ, ਕਦੇ ਵੀ ਨਹੀਂ, ਕੁਛ ਵੀ ਨਹੀਂ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਵੀ ਤੁਹਾਨੂੰ ਡੌਗ ਤੋਂ ਕੋਈ ਦਿੱਕਤ ਆ ਜੇ ਜੀ।
ਅ, ਕਈ ਵਾਰ ਹਨਾ ਅ, ਬੇਜ਼ੁਬਾਨਾਂ ਨੂੰ, ਇਹਨਾਂ ਨੂੰ ਡੌਗਸ ਨੂੰ ਦਰਵੇਸ਼ ਦਾ ਦਰਜਾ ਦੇ ਦਿੱਤਾ ਜਾਂਦਾ ਵਾ, ਮੰਨਦੇ ਹੋ ਇਹ ਚੀਜ਼ਾਂ ਬਿਲਕੁਲ ਸਹੀ?
ਹਾਂਜੀ ਬਿਲਕੁਲ, ਦਰਵੇਸ਼ ਹੀ ਨੇ ਜੀ ਇਹ, ਇਹ ਤੁਹਾਡੇ ਘਰ ਦੀ ਰਾਖੀ ਕਰਦੇ ਨੇ ਜੀ।
ਹੂੰ। ਹੂੰ।
ਹੁਣ ਇਹ ਡੌਗ ਹੈ ਜੀ ਮੇਰਾ, ਇਹ ਕੁਛ ਨਹੀਂ ਕਹਿੰਦਾ ਜੀ, ਬਿਲਕੁਲ ਸ਼ਰੀਫ ਹੈ, ਕਿਸੇ ਨੂੰ ਕੋਈ ਆ ਜੇ।
ਹੂੰ। ਹੂੰ।
ਪਰ ਗੇਟ ਬੰਦ ਹੈ ਜੀ, ਜੇ ਤੁਸੀਂ ਜਾ ਕੇ ਗੇਟ 'ਤੇ ਇੱਕ ਵਾਰੀ ਗੇਟ ਖੜਕਾਓਗੇ, ਇੱਕ ਵਾਰੀ ਇਹ ਐਂ ਆਊਗਾ ਭੌਂਕਣ, ਤੁਸੀਂ ਡਰ ਜਾਓਗੇ ਮੈਨੂੰ ਵੱਢੂਗਾ ਇਹ, ਪਰ ਵੱਢਦਾ ਨਹੀਂ, ਰਾਖੀ ਪੂਰੀ ਗਾਰਡ ਕਰਦਾ ਜੀ ਇਹ।
ਹੂੰ। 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 ਜਿੱਦਾਂ ਹੁਣ ਕਈ ਲੋਕਾਂ ਨੂੰ ਇਹ ਵੀ ਸ਼ੌਂਕ ਆ ਵੀ ਅਸੀਂ ਜੇ ਘਰ ਦੇ ਵਿੱਚ ਡੌਗ ਰੱਖਿਆ ਵਾ, ਚਲੋ ਸਿਕਿਉਰਿਟੀ ਤਾਂ ਹੈ, ਇੱਕ ਬੋਡੀਗਾਰਡ ਵਾਂਗੂ ਡੌਗ ਜਿਹੜਾ ਸਾਡੇ ਕੰਮ ਆਵੇ, ਫਿਰ ਉਹਦੀ ਕੋਈ ਸਪੈਸ਼ਲ ਟ੍ਰੇਨਿੰਗ ਕਰਦੇ ਹੋ?
ਇਹ ਅਲੱਗ-ਅਲੱਗ ਟ੍ਰੇਨਿੰਗਾਂ ਨੇ ਜੀ।
ਅੱਛਾ।
ਦੇਖੋ, ਪ੍ਰੋਟੈਕਸ਼ਨ ਟ੍ਰੇਨਿੰਗ ਹੈ, ਹਨਾ, ਇੱਕ ਤਾਂ ਓਬੀਡੀਐਂਸ ਟ੍ਰੇਨਿੰਗ ਹੋ ਗਈ, ਜਿੱਦਾਂ ਵੀ ਸਿੱਟ, ਹੈਂਡਸ਼ੇਕ, ਇੱਧਰ ਆ ਜਾ, ਉੱਥੇ ਬਹਿ ਜਾ, ਇਹ ਤਾਂ ਬੇਸਿਕ ਚੀਜ਼ਾਂ ਹੋ ਗਈਆਂ ਜੀ, ਹਨਾ।
ਅੱਛਾ। ਹੂੰ। ਹੂੰ। ਇਹ ਬੇਸਿਕ ਹੋ ਗਿਆ। ਹੂੰ। ਹੂੰ, ਹੂੰ।
ਵੀ ਰੋਟੀ ਆਪਾਂ ਫੂਡ ਕੰਟਰੋਲ ਖਾਣਾ ਰੱਖਾਂਗੇ ਵੀ ਖਾਣਾ ਨਹੀਂ, ਹਨਾ, ਉਹ ਬੈਠਾ ਰਹੂਗਾ, ਕਹੋਗੇ ਖਾ ਲੈ, ਖਾ ਲੂਗਾ, ਇਹ ਬੇਸਿਕ ਚੀਜ਼ਾਂ ਹੋ ਗਈਆਂ।
ਹਾਂ। ਹੂੰ। ਹੂੰ।
ਹੁਣ ਦੂਜੀ ਚੀਜ਼ ਹੁੰਦੀ ਹੈ ਜੀ, ਸਨੀਪਿੰਗ ਡੌਗ ਹੁੰਦੇ ਨੇ ਜੀ, ਹਨਾ, ਜਿੱਦਾਂ ਉਹਦੇ ਵਿੱਚ ਨਸ਼ੀਲੀਆਂ ਚੀਜ਼ਾਂ ਨੂੰ ਲੱਭਣਾ, ਹਨਾ, ਉਦੋਂ ਬਾਅਦ ਜਿਵੇਂ ਬਰੂਦ ਵਗੈਰਾ ਆ ਜਾਂਦੇ ਨੇ, ਹਨਾ, ਉਹ ਚੀਜ਼ਾਂ ਨੂੰ ਲੱਭਣਾ ਜੀ।
ਜੀ। ਹਾਂ, ਹਾਂ। ਬਿਲਕੁਲ, ਬਿਲਕੁਲ। ਹੂੰ।
ਦੋ ਤਰ੍ਹਾਂ ਦੀਆਂ ਟ੍ਰੇਨਿੰਗਾਂ ਹੁੰਦੀਆਂ ਨੇ ਵੀ ਇਹ ਸਾਰੀਆਂ।
ਇਹ ਸਾਰੀਆਂ ਤੁਸੀਂ ਦੇ ਦਿੰਦੇ ਹੋ?
ਹਾਂਜੀ, ਇਹ ਪਰ ਛੇ ਛੇ ਮਹੀਨਿਆਂ ਦੀਆਂ ਟ੍ਰੇਨਿੰਗਾਂ ਨੇ ਜੀ।
ਅੱਛਾ।
ਅਤੇ ਜਿਵੇਂ ਪ੍ਰੋਟੈਕਸ਼ਨ ਟ੍ਰੇਨਿੰਗ ਹੈ ਜੀ, ਹਨਾ, ਜਿਹਦਾ ਸੈਲਫ ਪ੍ਰੋਟੈਕਸ਼ਨ ਹੈ, ਉਹ 'ਤੇ ਨੌ ਮਹੀਨੇ ਲੱਗਦੇ ਨੇ ਜੀ।
ਹੂੰ। ਹੂੰ। ਹੂੰ।
ਜਿਵੇਂ ਇੱਕ ਟਰੈਕਰ ਡੌਗ ਹੁੰਦੇ ਨੇ ਜੀ ਅਤੇ ਪੈਡ ਪੂਡ ਲੱਭਣ ਵਾਲੇ, ਹਨਾ, ਉਹਨਾਂ 'ਤੇ ਵੀ ਨੌ ਮਹੀਨੇ ਲੱਗਦੇ ਨੇ ਜੀ।
ਹੂੰ। ਹੂੰ। ਅੱਛਾ।
ਪਰ ਇੰਨੀਆਂ ਲੰਮੀਆਂ ਟ੍ਰੇਨਿੰਗਾਂ ਕੋਈ ਛੱਡਦਾ ਨਹੀਂ ਜੀ, ਨਾ ਕੋਈ ਕਰਾਉਂਦਾ ਨਾਲ ਨਾਲ।
ਹੂੰ। ਲੋਕ ਲੋਕ ਇਹੀ ਸੋਚਦੇ ਆ ਕਿ ਘਰਾਂ ਦੇ ਵਿੱਚ ਵਾ, ਚਲੋ ਸਾਡੀਆਂ ਬੇਸਿਕ ਕਮਾਂਡਸ ਹੀ ਫੋਲੋ ਕਰ ਲੈਣ, ਹਨਾ, ਜਿੱਦਾਂ ਅਸੀਂ ਕਹੀਏ ਉੱਦਾਂ ਉੱਠਣ, ਉੱਦਾਂ ਬੈਠਣ, ਉੱਦਾਂ ਤੁਰਨ ਫਿਰਨ, ਗੰਦ ਨਾ ਪਾਣ, ਰੋਟੀ ਜਿੱਥੇ ਹੈਗੀ ਉਸੇ ਭਾਂਡੇ ਦੇ ਵਿੱਚ ਖਾਣ, ਕਿਸੇ ਭਾਂਡੇ ਨੂੰ ਨਾ ਛੇੜਨ।
ਬਸ ਬਸ ਬਸ, ਹਾਂਜੀ ਹਾਂਜੀ, ਬਸ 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 ਬਸ, ਹਾਂਜੀ ਹਾਂਜੀ। ਜ਼ਿਆਦਾ ਪ੍ਰੋਬਲਮ ਆ ਤਾਂ ਆਪਣੇ ਘਰਾਂ 'ਚ ਤਾਂ ਇਹੀ ਚੀਜ਼ਾਂ ਨੇ ਜੀ।
ਹਾਂ ਬਿਲਕੁਲ।
ਜ਼ਿਆਦਾ ਲੋਕ ਇਹੀ ਸਿਖਾਉਂਦੇ ਨੇ, ਮਹੀਨਾ ਦੋ ਮਹੀਨੇ ਇਹਨਾਂ ਦਿਨਾਂ 'ਚ ਇਹ ਡੌਗ ਕਵਰ ਕਰ ਲੈਂਦੇ ਨੇ ਸਾਰੀਆਂ ਚੀਜ਼ਾਂ ਜੀ।
ਹੂੰ। ਅੱਛਾ, ਇੱਕ ਇੱਕ ਕੁਐਸਚਨ ਬੜਾ ਆ ਰਿਹਾ ਕਿ ਆਪਾਂ ਅਗਰ ਪੰਜਾਬ ਦੇ ਵਿੱਚ ਲੋਕ ਆਪਣੇ ਘਰਾਂ ਵਿੱਚ ਰੱਖਦੇ ਆ ਤਾਂ ਲੋਕ ਕਹਿੰਦੇ ਆ ਕਿ ਪੰਜਾਬੀ ਦੇ ਵਿੱਚ ਸਿਖਾਓ, ਹਨਾ, ਸਿਟ ਹੋ ਗਿਆ, ਡਾਊਨ ਹੋ ਗਿਆ, ਸਲੀਪਿੰਗ ਹੋ ਗਿਆ, ਇਹ ਤਾਂ ਵੀ ਇੰਗਲਿਸ਼ ਦੀਆਂ ਗੱਲਾਂ ਵਾ, ਅੰਗਰੇਜ਼ੀ ਕੁੱਤੇ ਨਾ ਬਣਾਓ।
ਹਾਂ ਹਾਂ ਹਾਂਜੀ, ਇਹ ਚੀਜ਼ ਮੈਨੂੰ ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਜੀ ਸਾਨੂੰ।
ਇਹ ਚੀਜ਼ਾਂ ਮੈਂ ਬਹੁਤ ਲੋਕ ਸੁਣਦੀ ਆ ਕਿ ਕਿੱਦਾਂ ਬੋਲਦੇ ਆ। ਹੂੰ।
ਇਹ ਓਨਰ ਦੇ ਡਿਮਾਂਡ ਦੇ ਮੁਤਾਬਕ ਹੈ ਜੀ।
ਹੂੰ।
ਹੁਣ ਤੁਸੀਂ ਹੋ ਜੀ, ਤੁਸੀਂ ਮੈਨੂੰ ਆ ਕੇ ਕਹੋਗੇ ਭਾਈ ਸਾਡਾ ਕੁੱਤਾ ਤਾਂ ਇੰਗਲਿਸ਼ 'ਚ ਸਿਖਾ, ਵੀ ਸਾਡੇ ਤਾਂ ਬੱਚੇ ਨੇ ਸੀ ਬੀ ਐਸ ਬੋਰਡ 'ਚ ਪੜ੍ਹਦੇ ਨੇ, ਇੰਗਲਿਸ਼ ਪੜ੍ਹਦੇ ਨੇ, ਤਾਂ ਸ਼ਹਿਰ 'ਚ ਰਹਿੰਦੇ ਹਾਂ ਅਸੀਂ, ਤਾਂ ਇੰਗਲਿਸ਼ ਹੀ ਚੱਲਦੀ ਹੈ ਸਾਡੇ ਤਾਂ, ਅਸੀਂ ਫਿਰ ਉਹਨੂੰ ਪੰਜਾਬੀ 'ਚ ਕਿੱਦਾਂ ਸਿਖਾ ਦਈਏ ਜੀ?
ਹੂੰ। ਹੂੰ। ਹਾਂ। ਹੂੰ। ਹੂੰ। ਅੱਜ ਦੇ ਸਮੇਂ 'ਚ ਤਾਂ ਇਹ ਵੀ ਕਹਿੰਦੇ ਕਿ ਜਵਾਕਾਂ ਨੂੰ ਵੀ ਇੰਗਲਿਸ਼ ਵੱਲ ਨਾ ਤੋਰੋ, ਜਦੋਂ ਕੁੱਤਿਆਂ ਦੀ ਗੱਲ ਆਉਂਦੀ ਲੋਕ ਉੱਥੇ ਵੀ ਬੱਸ ਨਹੀਂ ਕਰਦੇ।
ਹਾਂ
ਲੱਗਦਾ ਕਿ ਜਦੋਂ ਆਪਾਂ ਸਿਟ ਡਾਊਨ, ਇਹ ਬਹੁਤ ਘੱਟ ਸ਼ਬਦਾਂ 'ਚ ਆਪਾਂ ਗੱਲ ਪੂਰੀ ਕਰ ਦਿੰਦੇ ਆ, ਪੰਜਾਬੀ 'ਚ ਲੰਮਾ ਚੌੜਾ ਜਿਹੜਾ ਸੈਂਟੈਂਸ ਬੋਲਣਾ ਉਹ ਤੋਂ ਬਚਣ ਦੇ ਲਈ ਹੈ।
ਹਾਂਜੀ ਹਾਂ ਹਾਂਜੀ ਹਾਂ। ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਜੀ।
ਹੂੰ। ਅੱਛਾ।
ਇਹਨਾਂ ਨੂੰ ਤੁਸੀਂ ਜਿਹੜੀ ਵੀ ਭਾਸ਼ਾ ਕਹੋਗੇ ਉਹੀ ਸਿੱਖ ਜਾਂਦੇ ਨੇ।
ਅੱਛਾ।
ਮੈਂ ਪੰਜਾਬੀ 'ਚ ਵੀ ਡੌਗ ਸਿਖਾਇਆ ਹੋਇਆ, ਹਿੰਦੀ 'ਚ ਵੀ ਸਿਖਾਇਆ ਹੋਇਆ, ਮੈਂ ਤੁਹਾਨੂੰ ਉਹ ਵੀ ਦਿਖਾ ਦੂੰਗਾ ਜੀ।
ਹੂੰ। ਠੀਕ ਹੈ, ਉਹ ਵੀ ਜ਼ਰੂਰ ਪ੍ਰੋਸੈਸ ਕਰਕੇ ਦਿਖਾਇਓ।
ਠੀਕ, ਹਾਂ, ਉਹ ਵੀ ਮੈਂ ਦਿਖਾਊਂਗਾ ਤੁਹਾਨੂੰ, ਹੈ ਨਾ।
ਹੂੰ। ਕੋਈ ਮੈਸੇਜ ਹੈ ਤੁਹਾਡੇ ਦਿਲ ਦੇ ਵਿੱਚ ਕਿ ਕਈ ਲੋਕ ਜਿਹੜੇ ਆ ਬੇਜ਼ੁਬਾਨਾਂ ਨੂੰ ਕਿਸ ਤਰੀਕੇ ਦੇ ਨਾਲ ਟਰੀਟ ਕਰਦੇ ਆ, ਹਨਾ? ਕਈ ਵਾਰ ਬੇਜ਼ੁਬਾਨ ਵੀ ਅਗਰੈਸਿਵ ਇੰਨੇ ਹੁੰਦੇ ਆ, ਜਿੱਦਾਂ ਆਮ ਹੋ ਗਈਆਂ ਘਟਨਾਵਾਂ, ਕਿਸ ਤਰੀਕੇ ਦੇ ਨਾਲ ਨੋਚ ਨੋਚ ਲੋਕਾਂ ਨੂੰ, ਬੱਚਿਆਂ ਨੂੰ ਖਾ ਜਾਂਦੇ ਆ।
ਹਾਂਜੀ,
ਮਤਲਬ ਤੁਹਾਨੂੰ ਕੀ ਲੱਗਦਾ ਕਿ ਜੋ ਸਰਕਾਰਾਂ ਵੱਲੋਂ ਵੀ ਪਾਬੰਦੀਆਂ ਲਗਾਈਆਂ ਜਾਂਦੀਆਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਈ ਓਨਰ ਦੇਖੇ ਨੇ ਵੀ ਸਾਡਾ ਡੌਗ ਭਈ ਅਗਰੈਸਿਵ ਹੋ ਗਿਆ, ਇਹ ਵੱਢਦਾ, ਇਹਨੂੰ ਕਿਸੇ ਨੂੰ ਦੇ ਦਿਓ ਜੀ, ਜਾਂ ਸਾਡੇ ਕੋਲ ਸੰਭਾਲਣ ਦਾ ਟਾਈਮ ਨਹੀਂ ਜੀ।
ਹੂੰ ਹੂੰ। ਹੂੰ।
ਪਰ ਪਲੀਜ਼ ਇੱਦਾਂ ਅੱਤਿਆਚਾਰ ਨਾ ਕਰੋ ਜੀ ਜਾਨਵਰ ਨਾਲ। ਤੁਸੀਂ ਜਦੋਂ ਤਿੰਨ ਮਹੀਨਿਆਂ ਦੇ ਪੱਪੀ ਨੂੰ, ਦੋ ਮਹੀਨਿਆਂ ਦੇ, ਇੱਕ ਮਹੀਨੇ ਦੇ ਨੂੰ ਲੈ ਆਏ ਜੀ, ਹੈ ਨਾ, ਜੇਕਰ ਉਹ ਤੁਹਾਡੇ ਕੋਲੇ ਛੇ ਸੱਤ ਅੱਠ ਮਹੀਨਿਆਂ ਦਾ ਹੋ ਗਿਆ, ਉਹ ਤੁਹਾਨੂੰ ਹੀ ਆਪਣਾ ਮਾਂ ਪਿਓ ਸਮਝੂਗਾ ਜੀ।
ਹੂੰ। ਹੂੰ। ਉਹ ਤਾਂ ਫਿਰ ਬੱਚਿਆਂ ਵਾਂਗੂ ਕੇਅਰ ਹੋਊਗੀ।
ਉਹਨੂੰ ਤੁਸੀਂ ਜਿੱਥੇ ਮਰਜ਼ੀ ਦੇ ਦਿਓ ਜੀ, ਉਹ ਦਿਲ ਨਹੀਂ ਲਾਉਂਦਾ, ਬਿਮਾਰ ਹੋ ਜਾਊਗਾ, ਉਹ ਜਲਦੀ ਮਰ ਜਾਊਗਾ ਜੀ।
ਹੂੰ। ਹੂੰ। ਹੂੰ।
ਮੈਂ ਆਪਣੀ ਅੱਖਾਂ ਦੇ ਸਾਹਮਣੇ ਇਹ ਔਨ ਗਰਾਊਂਡ ਚੀਜ਼ ਦੇਖੀ ਹੈ।
ਹੂੰ।
ਕੋਈ ਇੱਕ ਡੌਗ ਸੀ ਲੁਧਿਆਣੇ ਦਾ, ਉਹ ਕਹਿੰਦੇ ਜੀ ਟਾਈਮ ਨਹੀਂ ਸਾਡੇ ਕੋਲ, ਹੈ ਨਾ, ਸਾਲ ਦਾ ਡੌਗ ਸੀ, ਮੈਥੋਂ ਇੱਕ ਮਹੀਨਾ ਟ੍ਰੇਨਿੰਗ ਕਰਾ ਕੇ ਲੈ ਗਏ ਸੀ ਵੀ ਇਹ ਡੌਗ ਕਿਸੇ ਨੂੰ ਦਵਾ ਦਿਓ।
ਹੂੰ। ਹੂੰ।
ਮੈਂ ਕਿਹਾ ਜੀ ਠੀਕ ਹੈ, ਅਤੇ ਮੈਂ ਗੱਲ ਕਰਕੇ ਕਿਸੇ ਨਾਲ ਆਪਣੇ ਸੰਗਰੂਰ ਉਹਨਾਂ ਨੂੰ ਡੌਗ ਦਵਾਤਾ ਮੈਂ, ਉਹਨਾਂ ਨੇ ਕੇਅਰ ਵੀ ਵਧੀਆ ਕਰੀ।
ਅੱਛਾ। ਹੂੰ। ਹੂੰ।
ਡੌਗ ਤੀਜੇ ਦਿਨ ਬਿਮਾਰ ਹੋ ਗਿਆ ਜੀ, ਡੌਗ ਦੇ ਸੈੱਲ ਘੱਟ ਗਏ, ਖਾਣਾ ਨਾ ਖਾਇਆ ਕਰੇ ਜੀ, ਹੈ ਨਾ, ਅਤੇ ਡਾਕਟਰ ਨੂੰ ਵੀ ਦਿਖਾਇਆ।
ਅੱਛਾ।
ਫਿਰ ਉਹਨਾਂ ਨੂੰ ਅਸੀਂ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਡੌਗ ਦੀ ਤੁਹਾਡੇ ਦੀ ਦਿੱਕਤ ਹੈ, ਪ੍ਰੋਬਲਮ, ਬਿਮਾਰ ਹੋ ਰਿਹਾ, ਦਿਲ ਨਹੀਂ ਲਾ ਰਿਹਾ।
ਹੂੰ। ਹੂੰ।
ਅਤੇ ਉਹ ਕਹਿੰਦੇ ਜੀ ਚਲੋ, ਉਹਨਾਂ ਨੂੰ ਵੀ ਫੀਲ ਹੋਇਆ ਜੀ।
ਹੂੰ।
ਮੈਂ ਕਿਹਾ ਜੀ ਕੋਈ ਵੀ ਜਾਨਵਰ ਹੈ ਆਪਣਾ ਭਾਗ ਲੈ ਕੇ ਆਉਂਦਾ, ਇਹਨੂੰ ਬੱਚਾ ਹੀ ਸਮਝੋ ਜੇ ਪਾਲਿਆ।
ਹੂੰ।
ਫਿਰ ਉਹ ਲੈ ਕੇ ਗਏ ਜੀ, ਉੱਥੇ ਗਏ ਦੋ ਦਿਨਾਂ ਬਾਅਦ ਡੌਗ ਨੌ ਪਰ ਨੌ ਬਿਲਕੁਲ ਓਕੇ ਹੋ ਗਿਆ ਜੀ।
ਓਕੇ।
ਵੀ ਜੇ ਤਾਂ ਤੁਸੀਂ ਨੇ ਡੌਗ ਰੱਖਿਆ, ਪਾਲਿਆ, ਹੈ ਨਾ, ਆਪਣੇ ਘਰੇ ਰੱਖੋ।
ਹੂੰ। ਹੂੰ।
ਦੂਜੀ ਗੱਲ ਜੀ, ਜਿਹੜੇ ਡੌਗ ਕਹਿੰਦੇ ਨੇ ਵੀ ਸਾਡੇ ਘਰ ਐਗਰੈਸਿਵ ਹੋ ਗਏ ਡੌਗ, ਵੱਢਣ ਲੱਗ ਗਏ ਡੌਗ, ਓਨਰ ਨੂੰ ਵੱਢ ਲੈਂਦੇ ਨੇ, ਹੈ ਨਾ, ਉਹਨਾਂ ਦੇ ਵਿੱਚ ਮਾਲਕ ਦੀ ਕਮੀ ਹੈ ਜੀ।
ਹੂੰ। ਹੂੰ। ਹੂੰ।
ਉਹਨੂੰ ਟਾਈਮ ਨਹੀਂ ਦਿੰਦੇ।
ਪਿਆਰ ਦੀ ਕਮੀ ਹੈ, ਸਮਝਣ ਦੀ ਕਮੀ ਹੈ।
ਪਿਆਰ ਦੀ ਨਹੀਂ ਕਹਿ ਸਕਦੇ ਜੀ, ਟਾਈਮ ਨਹੀਂ ਦਿੰਦੇ।
ਹੂੰ ਹੂੰ
ਪਿਆਰ ਤਾਂ ਹੁਣ ਆਪਾਂ ਘਰ ਦੇ ਵਿੱਚ ਹੀ ਰੱਖਾਂਗੇ, ਚਲੋ ਬੁਲਾਵਾਂਗੇ, ਪਿਆਰ ਵੀ ਕਰ ਲਾਂਗੇ, ਫਿਰ ਵੀ ਵੱਢਦੇ ਨੇ।
ਹੂੰ ਹੂੰ
ਪਰ ਉਹਨੂੰ ਸਭ ਤੋਂ ਜ਼ਰੂਰੀ ਹੈ ਜੀ ਉਹਨੂੰ ਬਾਹਰ ਘੁਮਾਉਣਾ ਫਿਰਾਉਣਾ, ਦੁਨੀਆਂਦਾਰੀ ਦਿਖਾਉਣੀ, ਲੋਕਾਂ ਨਾਲ ਸੋਸ਼ਲਾਈਜ਼ ਕਰਾਉਣਾ।
ਹੂੰ ਬਿਲਕੁਲ। ਹੂੰ ਹੂੰ
ਜਿੱਦਾਂ ਆਪਾਂ ਬੈਠੇ ਹਾਂ, ਖੜ੍ਹੇ ਹਾਂ, ਹੁਣ ਡੌਗ ਆਪਣੇ ਕੋਲ ਖੜ੍ਹਾ, ਆਪਾਂ ਵੀ ਗੱਲਬਾਤ ਕਰਦੇ ਰਹਾਂਗੇ, ਹੈ ਨਾ।
ਹੂੰ
ਇਹ ਚੀਜ਼ ਆਪਾਂ ਉਹਨੂੰ ਸਟਾਰਟਿੰਗ ਦੇ ਵਿੱਚੋਂ ਉਹਦੇ ਸੁਭਾਅ 'ਚ ਜਦੋਂ ਆ ਜਾਊਗੀ, ਹੈ ਨਾ, ਉਹ ਕੁਛ ਨਹੀਂ ਕਹੂਗਾ ਕਿਸੇ ਨੂੰ, ਹੈ ਨਾ।
ਹੂੰ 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 ਹੂੰ
ਜਦੋਂ ਆਪਾਂ ਉਹਨੂੰ ਕਦੇ ਕੱਢਿਆ ਹੀ ਨਹੀਂ ਬਾਹਰ, ਅਚਾਨਕ ਬਾਹਰੇ ਲੈ ਕੇ ਜਾਵਾਂਗੇ, ਆਪਾਂ ਦੋ ਬੰਦੇ ਗੱਲਾਂ ਕਰਾਂਗੇ, ਹੋ ਸਕਦਾ ਉਹ ਡਰ ਕੇ ਜਾਂ ਉਹਦਾ ਸੁਭਾਅ ਚਿੜਚਿੜਾ ਹੋ ਰੱਖਿਆ ਹੋਵੇ ਅੰਦਰ ਰਹਿ ਰਹਿ ਕੇ, ਫਿਰ ਉਹ ਵੱਢਣ ਨੂੰ ਵੀ ਜਾਊਗਾ ਜੀ।
ਹੂੰ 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 ਕਈ ਵਾਰ ਤਾਂ ਇਹ ਵੀ ਚੀਜ਼ਾਂ ਸੁਣਨ ਨੂੰ ਮਿਲ ਜਾਂਦੀਆਂ, ਲੋਕ ਆਪਣੇ ਮਾਪਿਆਂ ਨੂੰ ਉਨਾ ਪਾਣੀ ਧਾਣੀ ਨਹੀਂ ਪੁੱਛਦੇ, ਕਈ ਵਾਰ ਕੁੱਤਿਆਂ ਦੀ ਉਨੀ ਕੇਅਰ ਕਰ ਲੈਂਦੇ ਆ ਇਹ।
ਨਹੀਂ, ਕਰਨੀ ਚਾਹੀਦੀ ਹੈ ਜੀ, ਬਿਲਕੁਲ ਜੀ।
ਹੂੰ
ਇਹ ਵੀ ਵਿਚਾਰੇ ਰੱਬ ਦੇ ਜੀਅ ਨੇ, ਅਜੇ ਪਾਲਿਆ ਤਾਂ ਸ਼ੌਕ ਨਾਲ ਰੱਖੋ, ਹੈ ਨਾ।
ਹੂੰ ਹੂੰ
ਆਪਣੀ ਗਾਰਡ ਕਰਦੇ ਨੇ, ਰਾਖੀ ਕਰਦੇ ਨੇ। ਸਭ ਤੋਂ ਵਫਾਦਾਰ ਜਾਨਵਰ ਹੈ ਜੀ ਡੌਗ।
ਹੂੰ
ਜੇਕਰ ਤੁਸੀਂ ਇਹਦੇ ਮੁਤਾਬਕ ਜੋ ਇਹ ਭਾਲਦਾ ਉਹ ਇਹਨੂੰ ਦਓਗੇ ਨਾ, ਜਿੰਨੀ ਮਰਜ਼ੀ ਖਤਰਨਾਕ ਬਰੀਡ ਹੈ, ਕਦੇ ਅਗਰੈਸਿਵ ਨਹੀਂ ਹੁੰਦੀ ਜੀ, ਇਹ ਗਰੰਟੀ ਹੈ, ਮੈਂ ਲਿਖ ਕੇ ਦੇ ਸਕਦਾ।
ਹੂੰ ਹੂੰ
ਹੁਣ ਜੇ ਤੁਸੀਂ ਡੌਗ ਨੂੰ ਘਰ ਦੇ ਵਿੱਚ ਹੀ ਰੱਖਿਆ, ਕਦੇ ਵਿਚਾਰੇ ਨੂੰ ਕੱਢਿਆ ਹੀ ਨਹੀਂ ਬਾਹਰੇ, ਉਹ ਤਾਂ ਫਿਰ ਇਹੋ ਜਿਹੇ ਮੈਂ ਗੋਲਡਨ ਰਿਟਰੀਵਰ ਜਾਂ ਲੈਬਰੇ ਵਗੈਰਾ ਡੌਗ ਵੀ ਅਗਰੈਸਿਵ ਹੁੰਦੇ ਦੇਖੇ ਨੇ ਜੀ।
ਹੂੰ ਹੂੰ ਹੂੰ
ਹਾਲਾਂਕਿ ਇਹ ਬਰੀਡ ਫਰੈਂਡਲੀ ਹੈ, ਵੱਢਦੀ ਨਹੀਂ। ਜਿੱਦਾਂ ਲੋਕਾਂ ਨੂੰ ਕਈ ਨੂੰ ਪ੍ਰੋਬਲਮਸ ਆਉਂਦੀ ਹੈ ਜੀ, ਹੈ ਨਾ, ਕਿਸੇ ਨੇ ਫੋਰਨ ਜਾਣਾ ਜਾਂ ਬਾਹਰ ਜਾਣਾ ਹੈ ਨਾ, ਵੀ ਉਹਨਾਂ ਨੇ ਡੌਗ ਹੁਣ ਛੱਡ ਕੇ ਕਿੱਥੇ ਜਾਈਏ, ਉਹ ਆਪਣੇ ਕੋਲ ਸਾਰੀ ਸੁਵਿਧਾ ਜੀ।
ਜੀ ਜੀ ਹਾਂ ਹੂੰ
ਡੌਗ ਆਪਣੇ ਕੋਲ ਇੱਥੇ ਛੱਡ ਸਕਦਾ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਜਿੰਨੇ ਮਰਜ਼ੀ ਸਾਡੇ ਕੋਲ ਛੱਡ ਕੇ ਜਾ ਸਕਦੇ ਹੋ, ਅਸੀਂ ਉਹਦੀ ਕੇਅਰ ਸਾਰੀ ਕਰਾਂਗੇ ਜੀ।
ਜੀ ਹੂੰ ਸੋ ਬਿਲਕੁਲ ਇਹ ਸੀ ਫੌਜੀ ਵੀਰ ਦਾ ਟ੍ਰੇਨਿੰਗ ਸੈਂਟਰ, ਜਿੱਥੇ ਅਲੱਗ-ਅਲੱਗ ਬਰੀਡਸ ਦੇ ਕੁੱਤੇ ਜਿਹੜੇ ਆ, ਬੇਜ਼ੁਬਾਨ ਜਿਹੜੇ ਆ, ਉਹਨਾਂ ਦੀ ਟ੍ਰੇਨਿੰਗ ਕੀਤੀ ਜਾਂਦੀ ਆ, ਉਹਨਾਂ ਨੂੰ ਉਹਨਾਂ ਦੇ ਓਨਰਸ ਨੂੰ ਸੌਂਪਿਆ ਜਾਂਦਾ ਹੈ ਬਿਲਕੁਲ ਵੈਲ ਟ੍ਰੇਨਡ ਕਰਕੇ। ਸੋ ਇਸ ਮਕਸਦ ਵੀਰ ਦਾ ਇਹੀ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਬੇਜ਼ੁਬਾਨਾਂ ਦੀ ਕੇਅਰ ਕੀਤੀ ਜਾਵੇ, ਇਹਨਾਂ ਨੂੰ ਵੀ ਉਹ ਮਾਹੌਲ ਜਿਹੜਾ ਦਿੱਤਾ ਜਾਵੇ ਜਿਸ ਮਾਹੌਲ ਦੇ ਵਿੱਚ ਇਹ ਵੀ ਪਿਆਰ ਦੀ ਭਾਸ਼ਾ ਦੇ ਵਿੱਚ ਗੱਲ ਕਰਨ। ਸੋ ਲੋੜ ਹੈ ਇਹਨਾਂ ਚੀਜ਼ਾਂ ਨੂੰ ਬਰੀਕੀ ਦੇ ਨਾਲ ਸਮਝਣ ਦੀ। ਸੋ ਕਿਵੇਂ ਲੱਗਾ ਫੌਜੀ ਵੀਰ ਦਾ ਇਹ ਉਪਰਾਲਾ, ਕਿਵੇਂ ਲੱਗੀ ਇਹ ਵੀਡੀਓ, ਜ਼ਰੂਰ ਦੱਸਿਓ। ਮੈਂ ਗੁਰਦੀਪ ਕੌਰ, ਸਹਿਯੋਗੀ ਸਾਥੀ ਹੈਪੀ ਗਰੇਵਾਲ ਦੇ ਨਾਲ ਡੇਲੀ ਪੋਸਟ ਪੰਜਾਬੀ ਲਈ।